ਆ ਦੇਖੋ, ਇਹਦੇ ਲਿਫਾਫੇ 'ਚ ਵੀ ਕੁਛ ਪਾਈ।
ਆਹ ਦੇਖ ਲਓ, ਖਾਲੀ ਲਿਫਾਫੇ ਵੀ ਨਾਲੇ ਦੇਖੀ ਜਾਂਦਾ ਸਰ। ਆਹ ਦੇ ਮੋਹਰੇ ਟੰਗੇ ਲਿਫਾਫੇ।
video ਵੇਖੋ ਕਿੱਥੇ ਲਿਫਾਫੇ ਵੇਖੋ ਨਾਲ।
ਬੀਤੀ ਰਾਤ ਨੂੰ Phagwara ਦੀ Shri Krishna gaushala ਵਿੱਚ ਕਿਸੇ ਸ਼ਰਾਰਤੀ ਅਨਸਰ ਵੱਲੋਂ ਗਊਆਂ ਨੂੰ ਜ਼ਹਿਰੀਲੀ ਚੀਜ਼ ਖਵਾ ਦਿੱਤੀ ਗਈ। ਹੁਣ ਤੱਕ ਦਰਜਨ ਦੇ ਕਰੀਬ ਗਊਆਂ ਦੀ ਮੌਤ ਹੋ ਚੁੱਕੀ ਹੈ ਅਤੇ ਕਈ ਗਊਆਂ ਬੇਹੋਸ਼ ਹਨ ਤੇ ਹਾਲਤ ਨਾਜ਼ੁਕ ਬਣੀ ਹੋਈ ਹੈ। ਇਸ ਘਟਨਾ ਮਗਰੋਂ Phagwara ਵਾਸੀਆਂ ਦੇ ਨਾਲ-ਨਾਲ ਸਮੂਹ ਹਿੰਦੂ ਜਥੇਬੰਦੀਆਂ ਵੱਲੋਂ ਰੋਸ ਪ੍ਰਗਟ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਉਹਨਾਂ ਨੇ ਪ੍ਰਸ਼ਾਸਨ ਨੂੰ ਇਹ ਘਿਨਾਉਣਾ ਕੰਮ ਕਰਨ ਵਾਲੇ ਵਿਅਕਤੀ ਨੂੰ ਕਾਬੂ ਕਰਨ ਦੀ ਅਪੀਲ ਕੀਤੀ ਹੈ। ਘਟਨਾ ਦੀ ਜਾਣਕਾਰੀ ਮਿਲਣ ਤੇ ਸੰਸਦ ਮੈਂਬਰ ਰਾਜਕੁਮਾਰ ਚੱਬੇਵਾਲ, ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼, ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਤੇ ਪ੍ਰਸ਼ਾਸਨਿਕ ਅਧਿਕਾਰੀ ਵੀ ਰਾਤ ਨੂੰ ਹੀ ਮੌਕੇ ਤੇ ਪਹੁੰਚ ਗਏ। ਇਸ ਮੌਕੇ MP Raj Kumar chabbewal ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਸ ਤੋਂ ਦਰਦਨਾਕ ਕੋਈ ਹਾਦਸਾ ਨਹੀਂ ਹੋ ਸਕਦਾ। gaushala ਵਿੱਚ ਜ਼ਹਿਰ ਕਾਰਨ ਦਸ ਦੇ ਕਰੀਬ ਗਾਵਾਂ ਦੀ ਮੌਤ ਹੋ ਚੁੱਕੀ ਹੈ ਤੇ ਹੋਰ ਕਈ ਗਾਵਾਂ ਵੀ ਇਸ ਤੋਂ ਪੀੜਤ ਹਨ। ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ ਤੇ ਚਾਰ ਤੋਂ ਪੰਜ ਗਊਆਂ ਨੂੰ ਬਚਾ ਲਿਆ ਗਿਆ ਹੈ। PUBLIC SPOT NEWS ਦੇ ਨਾਲ ਮਨਜੀਤ ਸਿੰਘ ਚੀਮਾ ਦੀ ਰਿਪੋਰਟ।
ਗਊ ਮਾਤਾ ਦੀ ਜੈ। ਮੈਨੂੰ ਹੁਣੇ ਹੀ ਸੰਜੀਵ ਜੀ ਦਾ ਫੋਨ ਆਇਆ, ਇੱਦਾਂ ਦਾ gaushala ਕੁਛ ਦੇ ਗਿਆ ਕੋਈ ਗੰਗਾ ਗਊ ਮਾਤਾ ਨੂੰ। ਇਹ ਕਿਹੜਾ ਐਡਾ ਨਿਰਦਈ ਹੋਊਗਾ ਜਿਹੜਾ ਬੇਜ਼ੁਬਾਨਾਂ ਨੂੰ ਉੱਦਾਂ ਦੇ ਗਿਆ? ਉਹਦਾ ਮੈਂ ਕਹਿੰਦਾ ਪਤਾ ਲੱਗ ਜਾਵੇ ਸਾਨੂੰ, ਉਹ ਛੱਡਾਂਗੇ ਨਹੀਂ ਅਸੀਂ। ਤੇ ਬਹੁਤ ਮਾੜਾ ਹੋਇਆ ਇਹ, ਪਤਾ ਨਹੀਂ ਕਿਹੜਾ ਨਿਰਦਈ ਹੋਊਗਾ ਦਾ ਜਿਹੜਾ ਬੇਜ਼ੁਬਾਨਾਂ ਨੂੰ ਇਹ ਕੁਛ ਕਰ ਗਿਆ। ਔਰ ਉਹਦਾ ਮੈਂ ਕਹਿੰਦਾ ਭਰ ਕੇ ਬੇੜਾ ਡੁੱਬੂਗਾ ਉਹਦਾ। ਉਹਦਾ ਅੱਠ ਸੌ ਗਈਆਂ ਕਹਿੰਦੇ, ਬਾਕੀ ਹੁਣ ਪਤਾ ਲੱਗੂਗਾ, ਮੈਂ ਹੁਣੇ ਆਇਆ ਹੀ ਹਾਂ ਮੈਂ ਹਜੇ।
ਟੋਟਲ ਕਿੰਨੀਆਂ ਗਾਈਆਂ ਦੀ ਡੈਥ ਹੋਈ ਹੈ ਜੀ? ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ ਹਾਂਜੀ, ਫੋਰਸ ਆਈ ਹੋਈ, ਪੁਲਿਸ ਫੋਰਸ ਆਈ ਹੋਈ ਹੈ ਜੀ।
ਅਤੇ ਡਾਕਟਰਾਂ ਦੀ ਟੀਮ ਵਗੈਰਾ ਆਈ ਹੈ ਜੀ?
ਡਾਟਾ ਟੀਮ ਆਈ ਹੋਈ ਹੈ ਜੀ, ਲੱਗੀ ਹੋਈ ਆ, ਦਵਾਈਆਂ ਦਵਾਈਆਂ ਲੈਣ ਗਏ ਮੁੰਡੇ, ਗਲੂਕੋਜ਼ ਵਗੈਰਾ ਲਗਾ ਰਹੇ ਆ, ਦੇਖਦੇ ਕਿੱਦਾਂ।
ਕਿਹੜੀ gaushala ਜੀ ਇਹ ਪੈਂਦੀ
ਇਹ ਜਿਹੜੀ ਮੇਲੀ ਗੇਟ gaushala ਜੀ, Shri Krishna gaushala.
ਮਾਮਲਾ ਜੀ gaushala ਮੈਂ ਘਰ ਸੀਗਾ, ਹੁਣ ਮੈਸੇਜ ਗਿਆ ਵੀ gaushala ਕਿਸੇ ਕੋਈ ਬੰਦਾ ਪੁਆਇਜ਼ਨ ਦੇ ਗਿਆ ਗਾਈਆਂ ਨੂੰ।
ਇੱਥੇ ਅੱਜ?
ਹੁਣ ਇਹ ਪਤਾ ਨਹੀਂ, ਹੁਣ ਕੈਮਰੇ ਖੋਲ੍ਹ ਕੇ ਪਤਾ ਲੱਗੂਗਾ। ਅੱਠ ਨੌ ਗਾਈਆਂ ਤਾਂ ਪੂਰੀਆਂ ਹੋ ਗਈਆਂ, ਬਾਕੀਆਂ ਨੂੰ ਡਾਕਟਰ ਬਚਾਉਣ 'ਚ ਲੱਗੇ ਆ, ਦੇਖਦੇ ਹਾਂ ਹੁਣ ਕੀ ਹੁੰਦਾ ਅੱਗੇ।
ਸਰ, ਕੋਈ ਕੈਮਰਿਆਂ ਦੇ ਵਿੱਚ ਨਹੀਂ ਬੰਦੇ ਆਏ?
ਕੈਮਰੇ ਹੁਣ ਖੋਲ੍ਹ ਕੇ ਚੈੱਕ ਕਰਾਂਗੇ ਕੀ ਗੱਲ, ਕੈਮਰੇ ਚੈੱਕ ਕਰਕੇ ਪਤਾ ਲੱਗੂਗਾ ਕੀ ਹੁੰਦਾ।
ਕਿੰਨੀਆਂ ਗਾਈਆਂ ਦੀ ਡੈਥ ਹੋ ਗਈ ਜੀ?
ਅੱਠ ਕਹਿੰਦੇ ਆ ਜੀ, ਹਜੇ ਅਸੀਂ ਤਾਂ ਅੰਦਰ ਜਾਂਦਾ ਹੈ ਹਿੰਮਤ ਹੀ ਨਹੀਂ ਹੋਈ ਜਾ ਕੇ ਦੇਖੇ।
ਕੋਈ ਡਾਕਟਰਾਂ ਦੀ ਟੀਮ ਵਗੈਰਾ ਆਈ ਹੈ ਕੋਈ ਜੀ?
ਡਾਕਟਰ ਲੱਗੇ ਆ ਜੀ ਬਚਾਉਣ ਵਾਸਤੇ, ਦੋ ਚਾਰ ਗਾਈਆਂ ਨੂੰ ਟੀਕੇ ਲਾਏ, ਉਹ ਬਚ ਗਈਆਂ ਵਿਚਾਰੀਆਂ। ਪਹਿਲਾਂ ਮੂੰਹ 'ਚ ਝੱਗ ਆਉਂਦੀ ਸੀ ਉਹਨਾਂ ਦੇ। ਡਾਕਟਰ ਲੱਗੇ ਆ, ਬਾਕੀ ਹੁਣ ਦੇਖੋ ਕਿਹੜਾ ਬੰਦਾ ਇਹ ਕੰਮ ਕਰਕੇ ਗਿਆ, ਕੈਮਰਿਆਂ 'ਚ ਨਿਕਲ ਕੇ ਪਤਾ ਲੱਗੂਗਾ।
ਇਹ ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ ਜੀ?
ਮੈਨੂੰ ਪੰਜ ਦਸ ਮਿੰਟ ਹੋਏ ਆ, ਫੋਨ ਗਿਆ ਘਰ, ਕਹਿੰਦੇ ਜੀ ਇੱਦਾਂ ਗਾਈਆਂ ਨੂੰ ਕੋਈ ਜ਼ਹਿਰ ਦੇ ਗਿਆ। ਮੈਂ ਤਾਂ ਉਸੇ ਵੇਲੇ ਉਦੋਂ ਹੀ ਦੌੜ ਕੇ ਆ ਗਿਆ ਜੀ।
ਸ਼ੁਭ ਨਾਮ ਕੀ ਜੀ ਆਪਣਾ?
ਮੇਰਾ ਸੰਜੀਵ ਘਈ। ਕੰਟਰੋਲ ਰੂਮ ਨੂੰ ਫੋਨ ਕਰਤਾ, ਉਹ ਫੋਰਸ ਪਹੁੰਚ ਗਈ, ਪੁਲਿਸ ਫੋਰਸ।
ਬੜਾ ਮੈਂ ਸਮਝਦਾ ਕਿ ਇਸ ਤੋਂ ਦਰਦਨਾਕ ਹਾਦਸਾ ਕੋਈ ਹੋ ਨਹੀਂ ਸਕਦਾ। ਮੁਹੱਲਾ ਮੇਲੀ ਗੇਟ ਲਾਗੇ gaushala ਦੇ ਵਿੱਚ ਅੱਜ ਕਰੀਬ ਦਸ ਦੇ ਕਰੀਬ ਜਿਹੜੀਆਂ ਗਊਆਂ ਉਹ ਮੈਨੂੰ ਇਹ ਲੱਗਦਾ ਹੈ ਕਿ ਅ, ਜ਼ਹਿਰ ਕਰਕੇ, ਜ਼ਹਿਰ ਖਾਣ ਕਰਕੇ ਜਿਹੜੀਆਂ ਉਹਨਾਂ ਦੀ ਮੌਤ ਹੋ ਚੁੱਕੀ ਹੈ ਔਰ ਹੋਰ ਵੀ ਕੁਝ ਗਾਈਆਂ ਇਸ ਤੋਂ ਪੀੜਤ ਨਜ਼ਰ ਆ ਰਹੀਆਂ। ਸੋ ਬੜੇ ਦੁਖਦਾਈ ਖਬਰ ਹੈ ਔਰ ਵੈਟਰਨਰੀ ਟੀਮ ਜਿਹੜੀ ਹੈ ਜ਼ਿਲ੍ਹੇ ਦੀ, ਆਲਰੇਡੀ ਵੈਟਰਨਰੀ ਡਾਕਟਰ ਜਿਹੜੇ ਆ ਜਾਂ ਫਾਰਮਾਸਿਸਟ ਨੇ, ਉਹ ਸਾਰੇ ਉਹਨਾਂ ਦੇ ਇਲਾਜ ਲਈ ਲੱਗੇ ਹੋਏ ਨੇ ਤੇ ਕਾਫੀ ਅ, ਲਗਭਗ ਚਾਰ ਤੋਂ ਪੰਜ ਗਾਵਾਂ ਜਿਹੜੀਆਂ ਉਹ ਵਿੱਚੋਂ ਬਚਾ ਵੀ ਲਈਆਂ ਗਈਆਂ, ਪਰ ਹੋਰ ਗਾਵਾਂ ਵੀ ਲਗਾਤਾਰ ਜਿਹੜੀਆਂ ਉਹ ਬਿਮਾਰ ਹੋ ਕੇ, ਅ, ਜ਼ਹਿਰ ਦੇ ਨਾਲ ਪੀੜਤ ਹੋ ਕੇ ਉਹ ਡਿੱਗ ਰਹੀਆਂ। ਸੋ ਇਸ ਦੇ ਲਈ ਲਗਾਤਾਰ ਜਿਹੜੀ ਇੱਕ ਵੈਟਰਨਰੀ ਟੀਮ ਹੈ, ਉਹ ਮੈਂ ਹੋਰ ਡੀਸੀ ਸਾਹਿਬ ਨੂੰ ਕਿਹਾ ਕਿ ਅਸੀਂ ਹੋਰ ਜਿਹੜੀ ਟੀਮ ਭੇਜੋ ਤਾਂ ਕਿ ਸਭ ਤੋਂ ਪਹਿਲਾਂ ਤਾਂ ਇਲਾਜ ਜਿਹੜਾ ਹੈ ਉਹ ਕਰਵਾਇਆ ਜਾਏ ਔਰ ਇਸ ਤੋਂ ਬਾਅਦ ਡੈਫੀਨਿਟਲੀ ਇਹ ਪੋਸਟਮਾਰਟਮ ਵੀ ਹੋਏਗਾ। ਜ਼ਹਿਰ ਕਿਸ ਕਿਸਮ ਦਾ, ਕੀ ਹੋਇਆ, ਕਿਸ ਤਰ੍ਹਾਂ ਹੋਇਆ, ਪੁਲਿਸ ਵੀ ਆਪਣੀ ਇਨਵੈਸਟੀਗੇਸ਼ਨ ਜਿਹੜੀ ਕਰਨ ਲਈ ਅ, ਪਹੁੰਚ ਗਈ ਹੈ ਤੇ ਜੋ ਵੀ ਕੈਮਰੇ ਤੋਂ ਜੋ ਵੀ ਸਾਨੂੰ ਇਨਪੁਟਸ ਮਿਲੀਆਂ, ਉਹ ਕਰਕੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਏਗੀ। ਮੈਂ ਸਮਝਦਾ ਕਿ ਇਸ ਤੋਂ ਘਿਨਾਉਣੀ ਹਰਕਤ ਜਿਹੜੀ ਹੈ ਉਹ ਹੋ ਨਹੀਂ ਸਕਦੀ। ਸੋ ਅਸੀਂ ਇਹਦੀ ਅ, ਜਿਹੜੀ ਨਿੰਦਾ ਕਰਦੇ ਹਾਂ ਤੇ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਇਸ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਪੂਰੀ ਅ, ਜਲਦ ਤੋਂ ਜਲਦ ਜਿਹੜੀ ਉਹ ਕਰਵਾਏਗਾ।
ਬਾਕੀ ਜੋ ਅ, ਸੱਚਾਈ ਆ, ਉਹ ਸਾਹਮਣੇ ਆ ਜਾਣੀ ਆ। ਅ, ਡਾਕਟਰ ਵੀ ਅੰਦਰ ਲੱਗੇ ਹੋਏ ਆ, ਬਾਕੀ ਵੀ ਲੱਗੇ ਆ। ਇਹ ਤਾਂ ਦੇਖੋ ਜੀ, ਹੁਣ ਤੁਸੀਂ ਸਾਰਾ ਮੀਡੀਆ ਨੇ ਇਹਦਾ ਸੱਚ ਕੱਢਣਾ ਵੀ ਕੌਣ ਇਹ ਹਰਕਤ ਕਰਕੇ ਗਿਆ।
ਇਹ ਕੌਣ ਖਿਲਾ ਕੇ ਗਿਆ।
ਠੀਕ ਹੈ ਨਾ? ਬਾਕੀ ਅਸੀਂ ਤਾਂ ਇਹ ਕਹਿੰਦੇ ਆ ਵੀ ਜੇ ਕਿਸੇ ਵੀ ਇਨਸਾਨ ਨੇ ਕੀਤੀ ਆ, ਇਸ ਤੋਂ ਮਾੜੀ ਸ੍ਰਿਸ਼ਟੀ 'ਚ ਵੀ ਕੋਈ ਘਟਨਾ ਨਹੀਂ ਹੋਊਗੀ ਜਿਹੜੀ ਹੋ ਚੁੱਕੀ।
ਟੋਟਲ ਕਿੰਨੀਆਂ ਗਾਈਆਂ ਜੀ?
ਅੱਠ ਨੌ ਗਾਵਾਂ ਮਰ ਗਈਆਂ।
ਹਾਂਜੀ ਸਰ।
ਕਿੰਨੀਆਂ ਗਾਵਾਂ? ਅੱਠ।
ਅੱਠ।
ਅੱਠ ਤਾਂ ਪੂਰੀਆਂ ਹੋ ਗਈਆਂ ਜੀ।
ਅੱਠ ਪੂਰੀਆਂ ਹੋ ਗਈਆਂ।
ਅੱਠਾਂ ਦੀ ਡੈਥ ਹੋ ਚੁੱਕੀ ਹੈ।
ਹਾਂਜੀ ਹਾਂਜੀ।
ਪਤਾ
ਇਹੀ ਕਹਿੰਦੇ ਆ ਜੀ ਮੈਨੂੰ।
ਤੇ ਡਾਕਟਰ ਸਾਹਿਬ ਦੀ ਟੀਮਾਂ ਆਈਆਂ ਹੁਣ?
ਹਾਂਜੀ ਹਾਂਜੀ ਡਾਕਟਰ ਆਏ ਹੋਏ ਆ, ਡਾਕਟਰਾਂ ਨੇ ਦੋ ਤਿੰਨ ਬਚਾਈਆਂ।
ਸਾਹਿਬ ਦੀ ਟੀਮਾਂ
ਅੱਜ ਫਗਵਾੜੇ 'ਚ ਬਹੁਤ ਹੀ ਮੰਦਭਾਗੀ ਘਟਨਾ, gaushala ਵਿੱਚ ਕੁਝ ਸ਼ਰਾਰਤੀ ਤੱਤਵਾਂ ਨੇ ਜ਼ਹਿਰ ਦੇ ਕੇ ਗਊਆਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ। ਕੋਈ ਬਾਰਾਂ ਪੰਦਰਾਂ ਗਊਆਂ ਮਰ ਚੁੱਕੀਆਂ ਨੇ ਔਰ ਬਾਕੀ ਦਾ ਇਲਾਜ ਚੱਲ ਰਿਹਾ ਹੈ। ਬਹੁਤ ਮੰਦਭਾਗੀ, ਬਹੁਤ ਹੀ ਮਾੜੀ ਘਟਨਾ। ਇਹ ਸ਼ਹਿਰ ਵਿੱਚ, ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਜਿਹੜੀ ਵਿਗੜੀ ਸਥਿਤੀ ਹੈ, ਉਹਦਾ ਨਤੀਜਾ ਹੈ। ਕਿਸੇ ਨੂੰ ਡਰ ਨਹੀਂ, ਕਿਸੇ ਨੂੰ ਖੌਫ ਨਹੀਂ, ਕੋਈ ਵੀ ਕੁਝ ਕਰਨ ਨੂੰ ਤਿਆਰ ਹੋ ਕਰ ਸਕਦਾ ਹੈ ਔਰ ਸਰਕਾਰ ਬਿਲਕੁਲ ਚੁੱਪ ਕਰਕੇ ਬੈਠੀ ਹੈ। ਸਰਕਾਰ ਦੀ ਫੇਲਰ ਦੀ ਨਿਸ਼ਾਨੀ ਹੈ, ਲਾਅ ਐਂਡ ਆਰਡਰ the failure ਦੀ ਨਿਸ਼ਾਨੀ ਹੈ। ਸਾਨੂੰ ਸਾਰਿਆਂ ਨੂੰ ਗਊ ਮਾਤਾ ਦੀ ਰੱਖਿਆ ਲਈ ਕੁਝ ਵੀ ਕਰਨਾ ਹੋਵੇ ਕਰਨਾ ਚਾਹੀਦਾ ਹੈ ਔਰ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਦੇ ਹਾਂ, ਇਹੋ ਜਿਹੇ ਬਹੁਤ ਜਲਦੀ ਤੋਂ ਜਲਦੀ ਜਿਨ੍ਹਾਂ ਨੇ ਕਾਰਾ ਕੀਤਾ, ਉਹਨੂੰ ਪੜਤਾਲ ਕਰਕੇ ਉਹਨੂੰ ਦੋਸ਼ੀਆਂ ਨੂੰ ਸਜ਼ਾ ਦੇਣੀ ਚਾਹੀਦੀ।
ਸਰ, ਡਾਕਟਰਾਂ ਨੇ ਕੁਝ ਬਤਾਇਆ ਨਹੀਂ ਜਿਹੜਾ ਕਿਸ ਚੀਜ਼ ਨਾਲ ਇਹ ਹੋਇਆ?
ਡਾਕਟਰ ਤਾਂ ਆਪਣੇ ਕੋਲ ਲੱਗੇ ਹੋਏ ਨੇ ਇਲਾਜ ਕਰਨ ਦੇ ਵਿੱਚ। ਇਹਦਾ ਇਨਵੈਸਟੀਗੇਸ਼ਨ ਦਾ ਰਿਜ਼ਲਟ ਤੋਂ ਪਤਾ ਲੱਗੇਗਾ ਕੀ ਹੈ। ਡਾਕਟਰ ਇੱਥੇ ਮੌਕੇ ਤੇ ਆਏ ਹੋਏ ਨੇ ਔਰ ਪ੍ਰਸ਼ਾਸਨ ਨੂੰ ਚਾਹੀਦਾ ਬਹੁਤ ਜ਼ਿਆਦਾ ਇਹਤਿਆਤ ਵਰਤੇ ਔਰ ਜੇ ਇਸ ਗੱਲ ਜਿਹੜੀ ਸਰਕਾਰ ਦੀ ਅੱਜ ਫੇਲਰ ਹੈ, ਸਰਕਾਰ ਦੀ ਫੇਲਰ ਕਰਕੇ ਇਸ ਤਰ੍ਹਾਂ ਦੀ ਘਟਨਾਵਾਂ ਹੁੰਦੀਆਂ। ਸਰਕਾਰ ਨੂੰ ਚਾਹੀਦਾ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰੇ।
ਸ਼ਾਮ ਨੂੰ ਸਾਡੇ ਧਿਆਨ ਦੇ ਵਿੱਚ ਆਇਆ ਸੀਗਾ ਕਿ ਜੋ ਮੇਲੀ ਗੇਟ ਦੇ ਵਿੱਚ ਇੱਕ gaushala ਹੈਗੀ, ਉਹਦੇ ਵਿੱਚ ਕੁਝ ਜੋ ਗਾਇਆਂ ਹੈਗੀਆਂ ਨੇ, ਉਹਨਾਂ ਦੀ ਤਬੀਅਤ ਖਰਾਬ ਹੋਣ ਕਰਕੇ ਅ, ਤਾਂ ਡੈਥ ਰਿਪੋਰਟ ਹੋਣੀ ਸ਼ੁਰੂ ਹੋਈ। ਤਾਂ ਇਮੀਡੀਏਟਲੀ ਅਸੀਂ ਬੜੀ ਅ, ਬਿਨਾਂ ਕਿਸੇ ਡਿਲੇ ਦੇ ਅ, ਸਾਡਾ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਔਰ ਸਾਡੀ ਜੋ ਮੈਡੀਕਲ ਟੀਮਾਂ ਇੱਥੇ gaushala ਪਹੁੰਚ ਗਈਆਂ ਸੀ, ਇਮੀਡੀਏਟਲੀ ਪਹੁੰਚ ਗਈਆਂ ਸੀਗੀਆਂ। ਪਹੁੰਚਣ ਦੇ ਬਾਅਦ ਅਸੀਂ ਇਲਾਜ ਵੀ, ਹੁਣ ਵੀ ਟੀਮਾਂ ਲੱਗੀਆਂ ਹੋਈਆਂ ਸਾਰੇ, ਜੋ ਜੋ ਇਹੋ ਜਿਹੀ ਗਾਇਆਂ ਹੈਗੀਆਂ ਜਿਨ੍ਹਾਂ ਦੀ ਤਬੀਅਤ ਖਰਾਬ ਹੈ, ਉਹਨਾਂ ਤੋਂ ਬੈਸਟ ਤੋਂ ਬੈਸਟ ਇਲਾਜ ਕਰਵਾਇਆ ਜਾ ਰਿਹਾ। ਔਰ ਬੜੀ ਮੰਦਭਾਗੀ ਗੱਲ ਇਹ ਹੋਈ ਕਿ ਤਕਰੀਬਨ ਬਾਈ ਗਾਇਆਂ ਇਹੋ ਜਿਹੀਆਂ ਸੀਗੀਆਂ ਜਿਨ੍ਹਾਂ ਦੀ ਅਨਫੋਰਚੂਨਟਲੀ ਤਬੀਅਤ ਖਰਾਬ ਹੋਣ ਕਰਕੇ ਡੈਥ ਹੋ ਗਈ। ਤਾਂ ਉਹਨਾਂ ਦਾ ਪੋਸਟਮਾਰਟਮ ਵੀ ਅਸੀਂ ਲੁਧਿਆਣਾ ਤੋਂ ਕਰਾ ਰਹੇ ਹਾਂ ਤਾਂ ਕਿ ਜੋ ਸਾਰੀ ਹਕੀਕਤ ਹੈ, ਜੋ ਤੱਥ ਹੈ, ਉਹ ਸਾਹਮਣੇ ਆ ਜਾਣ। ਔਰ ਇਹਦੇ ਬਾ- ਇਹਦੇ ਸੰਬੰਧ ਦੇ ਵਿੱਚ ਇੱਕ ਹੋਰ ਗੱਲ ਮੈਂ ਦੱਸਣਾ ਚਾਹਾਂਗਾ ਕਿ ਔਰ ਵੀ ਜੋ ਇਹਦੇ ਐਂਗਲ ਨੇ, ਉਹਦੀ ਤਫਤੀਸ਼ ਵੀ ਬੜੀ ਡਿਟੇਲ ਦੇ ਵਿੱਚ ਕੀਤੀ ਜਾ ਰਹੀ ਹੈ। ਮਾਨਯੋਗ ਐਸਐਸਪੀ ਸਾਹਿਬ ਵੀ ਨਾਲ ਹੀ ਹੈਗੇ ਮੇਰੇ, ਤਾਂ ਹਰ ਐਂਗਲ ਤੇ ਇਹਨੂੰ ਦੇਖਿਆ ਜਾ ਰਿਹਾ, ਹਰ ਐਂਗਲ ਇਹਦੇ ਵਿੱਚ ਵਿਚਾਰਿਆ ਜਾ ਰਿਹਾ ਔਰ ਜੋ ਵੀ ਇਹਦੇ ਵਿੱਚ ਗੱਲ ਸਾਹਮਣੇ ਆਈ, ਐਜ਼ ਪਰ ਰੂਲਸ ਜੋ ਵੀ ਇਹਦੇ ਵਿੱਚ ਕਾਰਵਾਈ ਬਣਦੀ ਹੋਈ, ਅਸੀਂ ਕਰਾਂਗੇ।
ਕਿਹੜੀ ਵਸਤੂ ਹੈਗੀ ਜਿਹੜੀ ਅ, ਦਿੱਤੀ ਗਈ ਸੀ ਚਾਰੇ ਦੇ ਨਾਲ?
ਦੇਖੋ ਜੀ, ਇਹ ਇਸ ਹਾਲ ਦੀ ਘੜੀ ਦੇ ਵਿੱਚ ਨਹੀਂ ਅਸੀਂ ਕੁਝ ਕਹਿ ਸਕਦੇ, ਕਿਉਂਕਿ ਮੈਂ ਜਿਵੇਂ ਪਹਿਲਾਂ ਤੁਹਾਨੂੰ ਦੱਸਿਆ, ਬੇਨਤੀ ਕੀਤੀ ਹੈ ਕਿ ਹਰ ਚੀਜ਼ ਦੀ ਤਹਿ ਤੱਕ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਜਦੋਂ ਤੱਕ ਪ੍ਰੋਪਰ ਰਿਪੋਰਟ ਨਹੀਂ ਆ ਜਾਂਦੀ, ਉਸ ਟਾਈਮ ਤੱਕ ਮੈਨੂੰ ਲੱਗਦਾ ਹੈ, ਅ, ਆਪਾਂ ਕੋਈ ਗੱਲ ਸ਼ੇਅਰ ਨਾ ਕਰੀਏ। ਨਾਲ ਦੀ ਨਾਲ ਮੈਂ ਤੁਹਾਡੇ ਰਾਹੀਂ ਵੀ ਇਹ ਬੇਨਤੀ ਕਰਾਂਗਾ, ਕਿਸੇ ਵੀ ਕਿਸੇ ਵੀ ਅਫਵਾਹ ਤੇ ਆਪਾਂ ਨਾ ਜਾਈਏ, ਆਪਾਂ ਪ੍ਰੋਪਰ ਰਿਪੋਰਟ ਆਉਣ ਦੀ ਵੇਟ ਕਰੀਏ। ਸਾਰਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਹਰ ਐਂਗਲ ਨੂੰ ਵਿਚਾਰ ਰਿਹਾ ਔਰ ਜੋ ਵੀ ਤੱਥ ਹੋਏ ਸਾਰਿਆਂ ਨਾਲ ਜ- ਸਾਂਝੇ ਕੀਤੇ ਜਾਣਗੇ ਔਰ ਜੋ ਬਣਦੀ ਕਾਰਵਾਈ ਹੋਈ ਅਸੀਂ ਕਰਾਂਗੇ।
ਸੀਸੀਟੀਵੀ ਲੱਗੇ ਹੋਏ ਸੀ ਜੀ gaushala 'ਚ?
ਹਾਂਜੀ, ਸੀਸੀਟੀਵੀ ਲੱਗੇ ਹੋਏ ਸੀਗੇ ਔਰ ਜੋ ਅ, ਪੁਲਿਸ ਵਿਭਾਗ ਹੈ, ਉਹਨਾਂ ਵੱਲੋਂ ਸਾਰੀ ਉਹਨੂੰ ਉਹ ਜੋ ਡਿਟੇਲਸ ਹੈ ਸੀਸੀਟੀਵੀ ਦੀ, ਉਹ ਵੀ ਉਹਨਾਂ ਵੱਲੋਂ ਕੈਪਚਰ ਕਰ ਲਿੱਤੀ ਗਈ ਹੈ ਔਰ ਹਰ ਪਹਿਲੂ ਵਿਚਾਰਿਆ ਜਾ ਰਿਹਾ।
ਜੀ ਸਰ, ਕਿੰਨੀਆਂ ਟੋਟਲ ਗਾਵਾਂ ਇਸ ਟਾਈਮ ਜਿਹੜੀ ਡੈਥ ਹੋ ਚੁੱਕੀ ਹੈ ਤੇ ਕਿੰਨੀਆਂ ਅ, ਇਲਾਜ ਚੱਲਦਾ ਪਿਆ?
ਦੇਖੋ ਜੀ, ਬਾਈ ਗਾਂ ਇਹੋ ਜਿਹੀਆਂ ਨੇ ਜਿਨ੍ਹਾਂ ਦੀ ਡੈਥ ਰਿਪੋਰਟ ਹੋਈ ਹੈ, ਅਠਾਰਾਂ ਕੱਲ੍ਹ ਸੀਗੀ, ਚਾਰ ਅੱਜ ਅੱਜ ਹੋਈ ਹੈ। ਤਾਂ ਉਹਨਾਂ ਸਾਰਿਆਂ ਦਾ ਅਸੀਂ ਜਿਵੇਂ ਮੈਂ ਦੱਸਿਆ ਟੈਸਟਿੰਗ ਔਰ ਪੋਸਟਮਾਰਟਮ ਅਸੀਂ ਕਰਵਾ ਰਹੇ ਹਾਂ ਔਰ ਜਦੋਂ ਹੀ ਜੋ ਰਿਪੋਰਟ ਆਉਂਦੀ ਹੈ, ਉਹ ਸਾਂਝੀ ਕਰਾਂਗੇ।
ਪੁੱਛ ਗਿੱਛ ਲਈ ਕਿੰਨੇ ਬੰਦੇ ਹਿਰਾਸਤ ਚ ਲਏ?
ਉਹ ਮਾਨਯੋਗ ਐਸਐਸਪੀ ਸਾਹਿਬ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਦੇਣਗੇ।
ਹਾਂਜੀ ਸਰ।
Thank you.
ਠੀਕ ਹੈ।
ਜਸ ਭਾਜੀ, ਮਾੜਾ ਜਿਹਾ।
ਭਾਜੀ ਦੇ ਹੱਥ ਵਿੱਚ ਆਉਂਦਾ ਪੂਰਾ ਸਕਰੀਨ ਤੇ।
ਇਮੀਡੀਏਟਲੀ ਕਾਰਵਾਈ ਕਰਦੇ ਹੋਏ ਰਾਤ ਨੂੰ ਹੀ ਜਿਹੜਾ ਅ, ਪਰਚਾ ਜਿਹੜਾ ਦਰਜ ਕਰ ਲਿਆ ਸੀ, ਸਖਤ ਧਾਰਾਵਾਂ ਜਿਹੜਾ ਦੋ ਸੌ ਨੜਿੰਨਵੇਂ, ਤਿੰਨ ਸੌ ਪੱਚੀ ਤੇ Prevention of Animal Cruelty Act ਦੇ ਤਹਿਤ ਪਰਚਾ ਦਿੱਤਾ ਗਿਆ ਹੈ। ਅ, ਜਿਹੜੀ ਸੀਸੀਟੀਵੀ ਫੁਟੇਜ ਦੇ ਵਿੱਚ ਜਿਹੜੀ ਲੋਕਲ ਤੇ ਅ, ਸਹਾਇਤਾ ਦੇ ਨਾਲ ਜਿਹੜਾ ਸ਼ਨਾਖਤ ਜਿਹੜੀ ਕੀਤੀ ਜਾ ਰਹੀ ਹੈ ਤੇ ਉਹਨਾਂ ਦਾ ਜਿਹੜੀ ਡੂੰਘਾਈ ਨਾਲ ਅਸੀਂ ਅ, ਜਿਹੜੀ ਪੁੱਛ ਪੜਤਾਲ ਜਿਹੜੀ ਕਰ ਰਹੇ ਹਾਂ।
ਕੋਈ ਲੇਡੀਜ਼ ਜੈਂਟਸ ਦਾ ਕੋਈ ਆ ਗਿਆ ਹੈਗਾ ਵੀ ਕੋਈ ਦੋ ਜਣੇ ਇੱਥੇ ਉਸ ਸਮੇਂ ਦੇ ਵਿੱਚ ਪੁੱਜੇ ਸੀ ਜਿਨ੍ਹਾਂ ਵੱਲੋਂ ਇਹ ਹਰਕਤ ਕੀਤੀ ਗਈ?
ਅ, ਜਿਹੜੇ ਕਿ ਸੀਸੀਟੀਵੀ ਕੈਮਰੇ 'ਚ ਜਿਵੇਂ ਕਿ ਮੈਂ ਦੱਸਿਆ ਸ਼ਨਾਖਤ ਕਰਕੇ ਜੋ ਬੰਦੇ ਆ ਰਹੇ ਆ, ਉਹਨਾਂ ਨਾਲ ਜਿਹੜੀ ਡੂੰਘਾਈ ਨਾਲ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਹੈ ਅ, ਤੇ ਜਿੱਦਾਂ ਹੀ ਕੋਈ ਤੱਥ ਸਾਹਮਣੇ ਆਉਂਦੇ, ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ।
ਸਰ, ਜਿਹੜਾ ਇਹ- ਇਸ ਇਸ ਚੀਜ਼ ਨੂੰ ਇਦਾਂ ਵੀ ਦੇਖਿਆ ਜਾ ਸਕਦਾ ਵੀ ਮੈਨੇਜਮੈਂਟ ਦੀ ਜਿਹੜੀ ਉਹ ਪੂਰੇ ਪ੍ਰਬੰਧ ਨਹੀਂ ਸੀ, ਕਿਉਂਕਿ ਇਹ ਜਿਹੜਾ ਸੈਕਸ਼ਨ ਹੈ ਵਿਦਆਊਟ ਮਿਲਕ ਵਾਲਾ ਸੈਕਸ਼ਨ ਸੀਗਾ ਜੀ। ਜਿਹੜੀਆਂ ਤਾਂ ਦੁਧਾਰੂ ਗਈਆਂ ਉਹ ਇਸ ਸੈਕਸ਼ਨ 'ਚ ਸੀ, ਇੱਧਰ ਉਹ ਸੀ। ਇਹਦੇ ਵੱਲ ਮੈਨੇਜਮੈਂਟ ਵੱਲੋਂ ਇੱਕ ਜਗ੍ਹਾ ਗਊਆਂ ਰੱਖੀਆਂ ਤਾਂ ਗਈਆਂ, ਲੇਕਿਨ ਉਹਨਾਂ ਦਾ ਇਹਨਾਂ ਵੱਲ ਬ- ਉਹਨਾਂ ਦੀ ਜਿਹੜੀ ਕੇਅਰ ਟੇਕਰ ਪ੍ਰੋਪਰ ਨਹੀਂ ਸੀ। ਜਿਹੜੀ ਅਣਗਹਿਲੀ ਹੋਈ ਹੈ, ਕੋਈ ਬੰਦਾ ਉਹਦੇ ਅੰਦਰ ਵੜ ਗਿਆ ਜੀ।
ਬਿਲਕੁਲ, ਇਸ ਇਸ ਵਕਤ ਅਸੀਂ ਕਿਸੇ ਵੀ ਇੱਦਾਂ ਦੇ ਸਿੱਟੇ ਤੇ ਨਹੀਂ ਪਹੁੰਚ ਸਕਦੇ, ਕਿਉਂਕਿ ਅਜੇ ਤੱਕ ਸਾਨੂੰ ਕਾਜ਼ ਆਫ ਡੈਥ the he clarity ਨਹੀਂ ਹੈਗੀ ਹੈ। ਪੋਸਟਮਾਰਟਮ ਹੋਣ ਉਪਰੰਤ ਐਗਜ਼ੈਕਟ ਕਾਜ਼ ਆਫ ਡੈਥ, ਮੌਤ ਕਿਵੇਂ ਹੋਈ ਹੈ, ਉਹਦੀ ਕਲੈਰਿਟੀ ਹੋਏਗੀ।
ਜੀ।
ਉਹਦੇ ਬਾਅਦ ਹੀ ਆਪਾਂ ਜਿਹੜੀ ਅਗਲੀ ਤਫਤੀਸ਼ ਨੂੰ ਅੱਗੇ ਵਧਾਵਾਂਗੇ। ਉਹਦੇ ਬਾਅਦ ਹੀ ਅਸੀਂ ਫਾਲਟ ਫਾਈਂਡਿੰਗ ਜਾਂ ਕਿਹਦੀ ਗਲਤੀ ਸੀਗੀ, ਉਹਦੇ ਬਾਰੇ ਅਸੀਂ ਕੁਝ ਕਹਿ ਸਕਦੇ ਹਾਂ।
ਸਰ, ਜਿਹੜਾ ਹਿੰਦੂ ਸੰਗਠਨਾਂ ਵੱਲੋਂ ਜਿਹੜਾ ਬਾਜ਼ਾਰ ਬੰਦ ਕਰਾਇਆ ਗਿਆ, ਹੁਣ ਕਿੱਦਾਂ ਖੋਲ੍ਹਿਆ ਜਾਏਗਾ?
ਅ, ਉਹਨਾਂ ਨੂੰ ਅਸੀਂ ਜਿਹੜੀ ਅਪੀਲ ਕੀਤੀ ਹੈਗੀ ਹੈ ਕਿ ਅ, ਅਤੇ ਉਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਵਾਇਆ ਹੈਗਾ ਹੈ ਕਿ ਉਹ ਜ਼ਬਰਦਸਤੀ ਕਿਸੇ ਦੀ ਜਿਹੜੀ ਕੋਈ ਵੀ ਕੰਮ ਹੈਗਾ ਹੈ, ਉਹਨੂੰ ਜਿਹੜਾ ਬੰਦ ਨਹੀਂ ਕਰਾਣਗੇ।
ਹੂੰ। ਜੀ। ਹੂੰ।
ਬਾਕੀ ਜੋ ਲੋਕ ਆਪਣੀ ਮਰਜ਼ੀ ਨਾਲ ਜਿਹੜਾ ਬੰਦ ਕਰਨਾ ਚਾਹੁੰਦੇ ਹੈ ਤੇ ਆ ਜਿਹੜਾ ਸੰਗਠਨ ਹੈਗੇ ਆ, ਉਹਨਾਂ ਨੇ ਕਿਹਾ ਉਹੀ ਕਰ ਰਹੇ ਨੇ।
ਜੀ। ਜੀ।
ਬਾਕੀ ਜਿਹੜੇ ਲੋਕ ਹੈਗੇ ਆ ਜੋ ਖੋਲਣਾ ਚਾਹੁੰਦੇ ਹੈਗੇ ਆ, ਉਹ ਆਪਣਾ ਕੰਮ ਕਰ ਸਕਦੇ।
ਕੀ ਸਰ, ਐਫ ਆਈ ਆਰ ਦਰਜ ਹੋ ਚੁੱਕੀ ਹੈ ਹੁਣ ਇਸ ਟਾਈਮ ਤੱਕ?
ਐਫ ਆਈ ਆਰ, ਜਿਵੇਂ ਮੈਂ ਦੱਸਿਆ, ਰਾਤ ਨੂੰ ਹੀ ਜਿਹੜੀ ਸਖਤ ਧਾਰਾਵਾਂ ਤਹਿਤ ਜਿਹੜੀ ਦਰਜ ਕਰ ਦਿੱਤੀ ਗਈ ਹੈ ਤੇ ਤਫਤੀਸ਼ ਉਹਦੀ ਸ਼ੁਰੂ ਕਰ ਦਿੱਤੀ ਗਈ ਹੈ।
ਠੀਕ ਹੈ ਜੀ।
ਆਪ ਆ ਕਰਾ ਦਿਓ, ਮੋਰੇ ਖੜਾ ਆ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਕਰਾ ਵੀਰ ਬਜਰੰਗੇ। ਅੱਜ ਬੜੀ ਦੁਖਦਾਈ ਘਟਨਾ ਜਿਹੜੀ ਹੋਈ ਆ ਸਾਡੀ gaushala ਦੇ ਵਿੱਚ, ਕਿਸੇ ਸ਼ਰਾਰਤੀ ਬੰਦੇ ਨੇ ਜੋ ਵਿੱਚ ਪੱਠਿਆਂ 'ਚ ਜਾਂ ਕਿਸੇ ਚੀਜ਼ ਦੇ ਵਿੱਚ ਪਾ ਕੇ ਸਾਡੀਆਂ ਗਊ ਮਾਤਾ ਨੂੰ ਸ਼ਹੀਦ ਕੀਤਾ ਆ, ਉਹਦੇ ਵਿਰੋਧ ਦੇ ਵਿੱਚ ਜਿਹਨੇ ਵੀ ਇਹ ਕੰਮ ਕੀਤਾ ਆ, ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਵੀ ਉਹਨਾਂ ਬੰਦਿਆਂ ਨੂੰ ਫੜਿਆ ਜਾਵੇ ਔਰ ਜਿੰਨੀ ਦੇਰ ਨਹੀਂ ਫੜਿਆ ਜਾਂਦਾ ਉਨੀ ਦੇਰ ਕੱਲ ਤੋਂ ਅਸੀਂ ਦੁਕਾਨਾਂ ਬੰਦ ਕਰਕੇ ਬਾਜ਼ਾਰ ਬੰਦ ਕਰਾਂਗੇ।
ਕਰਵਲ ਭਾਜੀ, ਕਰਵਲ ਭਾਜੀ, ਕਪੂਰਥਲੇ ਤੁਹਾਡੇ।
ਸਾਰੇ ਸਹਿਮਤ ਆ?
ਸਹਿਮਤ ਆ ਜੀ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜਗਾਰੇ ਵੀਰ ਬਜਰੰਗੇ।